ਹਾਂਜੀ, ਸਤਿ ਸ਼੍ਰੀ ਅਕਾਲ ਜੀ, Kamaljit Kitchen &Vlog ਤੁਹਾਡਾ ਸਵਾਗਤ। ਆਪਾਂ ਆਏ ਹਾਂ ਫਿਰ ਛੱਤ ਤੇ, ਦੇਖਿਆ ਹੈ ਕਿ ਸੁੱਕ ਤਾਂ ਨਹੀਂ ਗਏ। ਕੁਛ ਕੁਛ ਇਹ 'ਚ ਨਾ ਬੂਟੇ ਸਾਡੇ ਸੁੱਕ ਜਾਂਦੇ ਸੀ, ਬੂਟੇ ਨਹੀਂ ਮਤਲਬ ਕਿ ਇਹ ਪਾਣੀ ਦੇਖੋ ਨਾ, ਇਹ ਸੁੱਕ ਗਿਆ। ਮੈਂ ਕਿਹਾ ਚਲੋ ਦੇਖ ਆਵਾਂ। ਤੇ ਮਿਰਚਾਂ ਵੀ ਲੱਗੀਆਂ, ਪਰ ਮਿਰਚਾਂ ਮੈਂ ਨਹੀਂ ਤੋੜਾਂਗੀ, ਮੇਰੇ ਕੋਲ ਤਾਂ ਥੱਲੇ ਪਈਆਂ ਨੇ ਮਿਰਚਾਂ। ਬੱਸਾਂ ਟਰੱਕ ਲੰਘਦੇ ਬੜੀ ਹਾਰਨ ਦਿੰਦੇ ਨੇ ਸੜਕ। ਦੇਖੋ ਮਿਰਚਾਂ ਦੇ, ਮਿਰਚਾਂ ਕਾਫੀ ਲੱਗੀਆਂ ਨੇ। ਤਾਂ ਮਿਰਚਾਂ ਮੇਰੇ ਕੋਲੇ ਨਾ ਹਾਲੇ ਪਈਆਂ ਸੀਗੀਆਂ, ਮੈਂ ਬੋਲੀ ਚਲੋ ਫਿਰ ਲੈ ਲਾਂਗੇ, ਹੈ ਨਾ। ਇਹਨੂੰ ਵੀ ਪਾਣੀ ਦੇਣ ਵਾਲਾ ਵਾ ਤੇ ਇਹ ਕੱਦੂਆਂ ਨੂੰ ਵੀ ਪਾਣੀ ਦੇਣ ਵਾਲਾ। ਤੁਹਾਨੂੰ ਹੋਰ ਦੱਸਾਂ, ਕੱਦੂ ਲੱਗ ਗਿਆ ਹੈ ਤਾਂ ਛੋਟਾ ਜਿਹਾ, ਪਰ ਮੈਂ ਇਹਨੂੰ ਤੋੜ ਕੇ ਲੈ ਕੇ ਜਾਵਾਂਗੀ। ਇਹ ਫਿਰ ਪਤਾ ਨਹੀਂ ਕਿਹੋ ਜਿਹਾ ਬੀ ਇਹੋ ਜਿਹਾ ਜਾਂ ਰੱਬ ਜਾਣੇ ਮਿੱਟੀ ਇੱਧਰਲੀ ਇਹੋ ਜਿਹੀ, ਬਹੁਤ ਜਲਦੀ ਨਾ ਪੱਕ ਜਾਂਦੇ ਨੇ। ਆਹ ਦੇਖੋ, ਸ਼ਾਇਦ ਤਾਂ ਛੋਟੇ ਛੋਟੇ ਵਧੀਆ, ਦੋ ਜੀ ਆ, ਸਬਜ਼ੀ ਬਣਾ ਲਾਂਗੇ। ਪੋਲੇ ਪੋਲੇ ਜਿਹੇ ਹੋਏ ਪਏ ਨੇ, ਮੈਨੂੰ ਲੱਗਦਾ ਪੱਕ ਨਾ ਜਾਣ। ਅੱਗੇ ਇੱਕ ਦਿਨ ਮੈਨੂੰ ਵਹਿਮ ਹੋ ਗਿਆ, ਮੈਂ ਤੋੜਿਆ ਤਾਂ ਵਿਚਾਰਾ ਪੱਕਿਆ ਨਹੀਂ ਸੀ। ਲਓ ਜੀ, ਡਿੱਕ ਤੇ ਐਂ ਚੱਲਦੇ ਨੇ। ਆਹ ਵੀ ਖਾਲੀ ਹੋ ਗਿਆ, ਆਪਾਂ ਪਿਆਜ਼ ਪੁੱਟ ਤੇ ਹਨਾ। ਬਾਕੀ ਆਹ ਬੂਟੇ ਨੇ ਵਿਚਾਰੇ, ਮੈਂ ਸੋਚਿਆ ਕਿ ਮੈਂ ਚਲਾਈ ਰੱਖਾਂ ਨਾ, ਮੈਂ ਸਾਗ ਬਣਾਉਂਗੀ ਨਾ, ਤੇ ਮੇਰੇ ਹਸਬੈਂਡ ਆਏ, ਸਾਰੀ ਪੱਟ ਕੇ ਸੁੱਟ ਗਏ। ਤੇ ਲਓ ਲੱਗੇ ਪਏ ਨੇ ਗਾਣ, ਛੱਡ ਤੇ ਆਦਤਾਂ ਰੁੱਸਣ ਦੀਆਂ, ਲੱਗਿਆ ਹੋਇਆ ਜਾਂਦੇ ਡਿੱਕ। ਇਹ ਵੀ ਮੇਰੇ ਬੂਟੇ ਜਿਹੇ ਸੁੱਕ ਚੱਲੇ, ਪਰ ਹੁਣ ਇਹਨਾਂ ਨੂੰ ਮੈਂ ਅਗਲੇ ਜਾ ਕੇ ਮਹੀਨੇ 'ਚ ਨਾ, ਜਦੋਂ ਅਗਸਤ ਦੀ ਹੁੰਦੀ ਆ, ਉਦੋਂ ਲਾ ਲਾਂਗੀ ਇਹਨਾਂ ਦੇ ਗਮਲਿਆਂ 'ਚ ਪਾਵਾਂਗੀ ਮੈਂ ਇਹਨਾਂ ਨੂੰ ਗਮਲਿਆਂ 'ਚ। ਇਹ ਮੇਰੇ ਦੇਖੋ ਕਿੰਨੇ ਸੋਹਣੇ ਕੰਘੀ ਪਾਮ ਹੋਏ ਨੇ। ਤੁਸੀਂ ਕਦੇ ਵੀ ਕੰਘੀ ਪਾਮ ਲਾਉਂਦੇ ਨਾ, ਇਹ ਬੂਟਾ ਲੈਣ ਜਾਓ ਤੁਸੀਂ, ਬਹੁਤ ਮਹਿੰਗਾ ਮਿਲਦਾ, ਪਰ ਮੁੱਲ ਨਾ ਲਵੋ। ਕਿਸੇ ਦਾ ਵੱਡਾ ਬੂਟਾ ਹੁੰਦਾ, ਉਹਦੇ ਥੱਲੇ ਬੀਜ ਹੁੰਦੇ ਆ ਲੱਗੇ ਹੋਏ, ਬੀਆਂ ਤੋਂ ਥੱਲੇ ਹੋ ਕੇ ਨਿੱਕੇ ਨਿੱਕੇ ਬਹੁਤ ਹੁੰਦੇ ਨੇ, ਆਪਾਂ ਉੱਥੋਂ ਹੀ ਤਿਆਰ ਕੀਤੇ ਆ। ਉਹ ਤਾਂ ਸੁੱਖ ਨਾਲ ਸਾਲ ਦੇ ਗਏ ਇਹ। ਇਹਨਾਂ ਦਾ ਹੈਪੀ ਬਰਥਡੇ ਵੀ ਆਉਣ ਵਾਲਾ। ਇਹ ਪੁਦੀਨਾ ਤੇ ਇਹ ਖਾਲੀ ਵਿਚਾਰੇ ਪਏ ਤਿੰਨ ਪਾਲਕ ਦਾ ਬੀਜ ਬਣ ਗਿਆ। ਤੇ ਇਹਦੇ ਵਿੱਚ ਵੀ ਘੀਆ ਦਿਸ ਗਿਆ ਮੈਨੂੰ ਲੱਗਿਆ ਹੋਇਆ ਹੈ ਨਾ, ਤਿੰਨ ਚਾਰ ਘੀਏ ਲੱਗੇ ਹੋਏ ਆ, ਹੈ ਤਾਂ ਛੋਟੇ ਛੋਟੇ ਜਿਹੇ, ਪਰ ਮੈਂ ਸਾਰੇ ਲੈ ਜਾਣੇ ਹੈਗੇ, ਪੱਕ ਜਾਣਗੇ। ਇੱਕ ਹੋਰ ਹੋਣਾ ਇੱਥੇ ਕਿਤੇ, ਹਾਂ ਇੱਕ ਇਸ, ਇਹ ਦੇਖੋ, ਇਹ ਤਾਂ ਬਹੁਤ ਛੋਟਾ, ਇਹ ਹੁਣ ਇਹ ਪੱਕ ਗਿਆ। ਦੇਖੋ ਇਹਦਾ ਨਾ ਪਤਾ ਨਹੀਂ ਤਾਂ ਬੀਜ ਇੱਦਾਂ ਭਾਈ ਤੇ ਰੱਬ ਜਾਣਦਾ, ਪਤਾ ਨਹੀਂ ਮਿੱਟੀ ਇੱਦਾਂ ਦੀ ਆ, ਹਨਾ, ਕਿਉਂਕਿ ਲੋਕ ਵੀ ਦੁਆਬੇ ਦੇ ਥੋੜ੍ਹੇ ਖੁਸ਼ਕ ਜਿਹੇ ਹੁੰਦੇ ਨੇ, ਜ਼ਿਆਦਾ ਮਿਠਾਸ ਵਾਲੇ ਘੱਟ ਹੀ ਹੁੰਦੇ ਨੇ, ਕੋਈ ਕੋਈ ਹੁੰਦੇ ਨੇ। ਇੱਥੇ ਤੁਹਾਨੂੰ ਕਦੇ ਇਤਿਹਾਸ ਦਿਖਾਵਾਂਗੀ ਮੈਂ ਦੁਆ ਇਹਦਾ ਫਗਵਾੜੇ ਦਾ, ਕਿ ਫਗਵਾੜੇ ਦਾ ਨਾਮ ਕਿਉਂ ਪਿਆ, ਹਨਾ, ਕੀ ਹੋਇਆ ਵਾ। ਤੇ ਇੱਕ ਹੀ ਇਹ ਟੀਂਡਾ ਲੱਗਿਆ, ਦੇਖਿਓ ਇੱਕ ਇੱਕ ਟੀਂਡਾ ਲੱਗਿਆ ਵਾ, ਜ਼ਿਆਦਾ ਨਹੀਂ ਗੇ, ਚੱਪਣ ਕੱਦੂ ਆ, ਸੌਰੀ ਟੀਂਡੇ ਨਹੀਂ, ਚੱਪਣ ਕੱਦੂ। ਇਹ ਪਤਾ ਨਹੀਂ ਕਿਉਂ ਸੁੱਕਦੇ ਨਹੀਂ, ਪਹਿਲਾਂ ਇੱਕ ਵਾਰੀ ਇੱਕ ਦੋ ਵਾਰੀ ਉਤਰੇ ਨੇ, ਜ਼ਿਆਦਾ ਨਹੀਂ ਤੇ ਸੁੱਕਦੇ ਨੇ। ਹੁਣ ਆਪਾਂ ਇਹਨੂੰ ਇੱਕ ਨੂੰ ਪਾਣੀ ਲਾ ਛੱਡ ਦਿੰਦੇ ਆਂਗੇ, ਜ਼ਿਆਦਾ ਨੂੰ ਪਾਣੀ ਨਹੀਂ ਲਾਉਣਾ, ਕਿਉਂਕਿ ਤੁਹਾਨੂੰ ਪਤਾ ਤੇ ਮੌਸਮ ਕਿੱਦਾਂ ਦਾ ਸੀਗਾ ਜਿਹੜਾ ਹੋਇਆ, ਕਿੰਨਾ ਤੂਫਾਨ ਆਇਆ ਤੇ ਆਪਾਂ ਘਰ ਗਏ ਵੇ ਸੀਗੇ। ਉਦੋਂ ਬਾਅਦ ਫਿਰ ਇਹ ਪਾਣੀ ਪਾਣੀ ਹੋ ਗਈ ਇੱਥੇ, ਹੈ ਨਾ, ਪਾਣੀ ਪਾਣੀ ਹੋ ਗਈ ਭਾਈ, ਪਾਣੀ ਪਾਣੀ। ਤਾਂ ਇਹ ਸੀਗਾ ਹੈ ਨਾ, ਮੈਂ ਇਹ ਛੱਤ 'ਤੇ ਚੜ੍ਹੀ ਹਾਂ ਅਤੇ ਬਾਹਰਲਾ ਵਿਊ ਦੇਖ ਲਓ ਤੁਸੀਂ, ਸਾਡੇ ਆਲੇ ਦੁਆਲੇ ਦੇ ਬਹੁਤ ਸੋਹਣੇ ਵਿਊ ਆ। ਸਾਹਮਣੇ ਨਾ, ਸਾਹਮਣੇ ਅੰਬੀਆਂ ਦਾ ਬੂਟਾ ਵਾ, ਉਹ ਸਾਹਮਣੇ ਜਿਹੜਾ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ। ਇਹਨੂੰ ਬਹੁਤ ਅੰਬੀਆਂ, ਇਸ ਅੰਬੀਆਂ ਲੱਗੀਆਂ ਹੋਈਆਂ ਦੇਖੋ। ਇਸ ਸਕੂਲ 'ਚ ਬੂਟਾ ਲੱਗਿਆ ਹੋਇਆ ਵਾ। ਇੱਥੇ ਵੀ ਸਕੂਲ ਨਾਲ ਆ ਮੇਰੇ, ਤਾਂ ਮੇਰੇ ਘਰ ਦੇ ਪਿੰਡ ਵੀ ਮੇਰੇ ਨਾਲ ਸਕੂਲ ਆ। ਅਤੇ ਇੱਥੇ ਇੱਕ ਹੋਰ ਬੂਟਾ, ਉਹਦੇ ਉਹਦੇ ਵੀ ਅੰਬੀਆਂ ਲੱਗੀਆਂ ਹੋਈਆਂ, ਉਹ ਮੈਂ ਤੁਹਾਨੂੰ ਨੇੜੇ ਦਿਖਾਵਾਂਗੀ ਤਾਂ ਬਿਲਕੁਲ ਨੇੜੇ ਮੈਂ ਥੱਲੇ ਜਾ ਕੇ ਦਿਖਾਵਾਂ। ਦੇਖੋ ਅੰਬੀਆਂ ਲੱਗੀਆਂ ਹੋਈਆਂ, ਕੱਚੀਆਂ ਅੰਬੀਆਂ। ਤਾਂ ਪਰ ਆਪਾਂ ਤਾਂ ਬਾਜ਼ਾਰ ਚੋਂ ਲਿਆਉਂਦੇ ਹਾਂ। ਸਕੂਲ ਵਾ ਇੱਧਰ, ਮੈਡਮਾਂ ਨੇ ਖਾਣੀਆਂ ਹੋਣੀਆਂ ਵਿਚਾਰੀਆਂ ਨੇ। ਥੱਲੇ ਵੀ ਸਾਡੇ ਦੇਖ ਲਓ ਇੱਧਰ ਬੂਟੇ ਪਏ ਨੇ ਬਹੁਤ। ਤਾਂ ਇੱਧਰ ਇਹ ਸ਼ੂਗਰ ਮਿੱਲ ਬੰਦ ਆ ਅੱਜ ਕੱਲ੍ਹ। ਜਦੋਂ ਚੱਲਦੀ ਹੈ ਤਾਂ ਉਦੋਂ ਨਾ ਇੰਨਾ ਖਲਾਰਾ ਪੈਂਦਾ, ਬਹੁਤ ਖਲਾਰਾ ਪੈਂਦਾ, ਬਹੁਤ ਦਾ ਮਤਲਬ ਕਿ ਅੰਤ ਨਹੀਂ ਹੁੰਦਾ। ਕਾਲਖ ਕੱਪੜਿਆਂ 'ਤੇ ਡਿੱਗਦੀ ਹੈਗੀ, ਫਿਰ ਕਈ ਲੋਕ ਤਾਂ ਧਰਨੇ ਦੇਣ ਤੱਕ ਤੁਰ ਜਾਂਦੇ ਨੇ ਵੀ ਪ੍ਰਾਪਰਟੀ ਇਹ ਹੜੱਪਦੇ ਆ ਸਾਰੇ, ਇਹ ਕਰਦੇ, ਉਹ ਕਰਦੇ। ਚਲੋ ਜਿਸ ਨੇ ਇੰਨਾ ਪੈਸਾ ਲਾਇਆ ਨਾ ਅਤੇ ਅਗਲੇ ਨੇ ਕਮਾਈ ਤਾਂ ਕਰਨੀ ਹੈ, ਪਰ ਕਾਲਸ਼ ਬਹੁਤ ਜ਼ਿਆਦਾ ਆਉਂਦੀ ਹੈ ਕੱਪੜਿਆਂ 'ਤੇ। ਉੱਡ ਕੇ ਸਾਡੇ ਘਰਾਂ 'ਚ ਆਉਂਦੀ, ਸਾਨੂੰ ਗੇਟ ਬੰਦ ਕਰਨੇ ਪੈ ਜਾਂਦੇ ਨੇ। ਫਿਰ ਅਸੀਂ ਗੇਟ ਬੰਦ ਕਰਕੇ ਰੱਖ ਲਈਦੇ, ਕੀ ਕਰਨਾ ਹੈ ਨਾ। ਕੱਪੜੇ ਆਪਣੇ ਅੰਦਰ ਹੀ ਹੁੰਦੇ ਨੇ ਹਮੇਸ਼ਾ। ਸਰਦੀ 'ਚ ਕਿਤੇ ਬੇਸ਼ੱਕ ਮੈਂ ਬਾਹਰ ਰੱਖ ਲਵਾਂ ਵੀ ਚਲੋ ਥੋੜ੍ਹੀ ਜਿਹੀ ਧੁੱਪ ਲੱਗਣ ਤੋਂ, ਕਿ ਕੱਪੜਿਆਂ ਨੂੰ ਜਿੰਨਾ ਚਿਰ ਧੁੱਪ ਨਾ ਲੱਗੇ ਉਨਾ ਚਿਰ ਕੱਪੜਿਆਂ ਦਾ ਨਾ ਜਾਂਦੀ ਨਹੀਂ ਕੱਪੜੇ ਸਾਬਣ ਸਰਫ ਜਿਹੀ ਨਹੀਂ ਤਾਂ ਸਮੈਲ ਜਿਹੀ ਰਹਿੰਦੀ ਹੈ। ਮੇਨ ਚੀਜ਼ ਚਿੱਟੇ ਕੱਪੜੇ ਤਾਂ ਹਮੇਸ਼ਾ ਹੱਥ ਨਾਲ ਧੋਵੋ ਤਾਂ ਚੰਗਾ ਰਹਿੰਦਾ। ਮੇਰੇ ਮਗਰੋਂ ਪਾਣੀ ਲਾਇਆ ਹੋਣਾ ਲੱਗ ਰਿਹਾ, ਦੇਖੋ ਪਾਈਪ ਤਾਂ ਵਿਚਾਰੀ ਦਾ ਟੁੱਟ ਗਈ ਹੈ ਨਾ। ਹੁਣ ਇਹਨੂੰ ਕਰਾਂਗੇ, ਟੇਪ ਲੈ ਕੇ ਆਵਾਂਗੇ, ਇਹਦੇ ਉੱਪਰ ਲਪੇਟ ਦਿਆਂਗੇ, ਫਿਰ ਇਹ ਠੀਕ ਰਹੇਗੀ। ਇੱਧਰ ਸਾਡੇ ਗੁਰਦੁਆਰਾ ਸਾਹਿਬ, ਜਿੱਥੇ ਮੈਂ ਸ਼ਾਮ ਨੂੰ ਜਾਂਦੀ ਹਾਂ, ਪਰ ਮੈਨੂੰ ਤਾਂ ਧੁੱਪ ਦੇ ਵਿੱਚ ਕੁਛ ਨਹੀਂ ਦਿਸ ਰਿਹਾ। ਇਹ ਸਾਡੇ ਲਵਾਇਆ ਹੋਇਆ ਜੀਓ ਦਾ ਟਾਵਰ, ਟਾਵਰ ਦਾ ਮਤਲਬ ਕਿ ਇਹ ਕਨੈਕਸ਼ਨ ਇਹ ਲਵਾਇਆ ਹੋਇਆ ਵਾ। ਆਪਾਂ ਹੁਣ ਚੱਲਦੇ ਹਾਂ ਕੱਦੂ ਤੋੜ ਲਈਏ ਹੈ ਨਾ। ਘਰ ਦਾ ਆਪਾਂ ਨਾਲ ਲਿਆ, ਤੁਹਾਨੂੰ ਕੱਦੂ ਤੋੜ ਕੇ ਦਿਖਾਉਣੀ ਆ ਫਿਰ ਮੈਂ, ਫਿਰ ਆਪਾਂ ਬਣਾ ਕੇ ਵੀ ਦਿਖਾਵਾਂਗੇ ਤੁਹਾਨੂੰ ਸੁੱਖ ਨਾਲ ਇਹਦੀ ਸਬਜ਼ੀ। ਹੂੰ ਪਹਿਲਾਂ ਦੋ ਸੀ ਪੱਕ ਗਏ ਸੀ, ਹੁਣ ਇੱਕ ਤੁਹਾਨੂੰ ਸਾਹਮਣੇ ਘਰ ਦੇ ਉੱਤੇ ਬੈਠਾ ਘੁੱਗੀਆਂ ਨੀ, ਕਬੂਤਰਾਂ ਦਾ ਜੋੜਾ ਬੈਠਾ ਵਾ ਨਾ। ਦੇਖਾਂ ਜ਼ੂਮ ਕਰਕੇ ਜੇ ਹੁੰਦੇ ਆ ਤਾਂ ਉਹ ਨਹੀਂ ਹੋ ਨਹੀਂ ਰਹੇ ਨਾ ਜ਼ੂਮ, ਮੈਂ ਜ਼ੂਮ ਕਰਕੇ ਹੋ ਨਹੀਂ ਰਹੇ, ਥੋੜ੍ਹੀ ਦੂਰ ਤੇ ਚੱਲ ਜਾਂਦੇ ਨੇ, ਨਹੀਂ ਦਿਸ ਰਹੇ ਨਾ ਹਨਾ। ਹਾਂ ਉਹਦੇ ਬੈਠਾ ਦੇਖੋ ਕਬੂਤਰਾਂ ਦਾ ਜੋੜਾ। ਮੇਰੇ ਘਰ ਵੀ ਬਹੁਤ ਨੇ ਕਬੂਤਰ। ਚਲੋ ਆਪਾਂ ਤੋੜ ਲਈਏ ਸਬਜ਼ੀ, ਫਿਰ ਆਪਾਂ ਲੈ ਕੇ ਚੱਲੀਏ ਥੱਲੇ, ਤੁਹਾਨੂੰ ਦਿਖਾਉਂਦੇ ਆਪਾਂ ਥੱਲੇ ਪਿੰਡੋਂ ਵੀ ਕੀ ਸਬਜ਼ੀ ਲੈ ਕੇ ਆਂਦੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੁਹਾਨੂੰ ਦਿਖਾਉਣੀ ਹੁਣ ਮੈਂ ਅੰਬੀਆਂ, ਮੈਂ ਛੱਤ ਤੋਂ ਉਤਰਿਆ ਹੀ ਆ। ਦੇਖੋ ਇਹ ਬੂਟੇ ਨੂੰ ਇੰਨੀਆਂ ਅੰਬੀਆਂ ਬਹੁਤ ਜ਼ਿਆਦਾ ਲੱਗਦੀਆਂ ਨੇ। ਤੁਹਾਨੂੰ ਇੱਕ ਆਪਾਂ ਇੱਕ ਸਾਈਡ ਦਿਖਾ ਰਹੇ ਹਾਂ ਇਹਦੀ, ਦੂਸਰੀ ਸਾਈਡ ਨਹੀਂ ਦਿਖਾਉਂਦੀ ਹੈ ਨਾ। ਤੋ ਦੇਖੋ ਕਿੰਨੀਆਂ ਅੰਬੀਆਂ ਭਰਿਆ ਪਿਆ ਬੂਟਾ, ਅਤੇ ਵੱਡਾ ਤਾਂ ਬੂਟਾ ਥੋੜ੍ਹਾ ਦੂਰ ਆ, ਉਹ ਜ਼ੂਮ ਕਰਕੇ ਦਿਖਾਉਂਦੀ ਨਹੀਂ, ਪਰ ਉਹ ਦਿਸਣਾ ਨਹੀਂ ਸੀ। ਤੁਸੀਂ ਨੇੜੇ ਵਾਲੀਆਂ ਅੰਬੀਆਂ ਹੀ ਦੇਖ ਲਵੋ। ਇੱਕ ਸਾਡੇ ਹੋਰ ਉੱਧਰ ਬੂਟਾ ਖੜ੍ਹਾ, ਉਹਨੂੰ ਬਹੁਤ ਨੇ। ਮੈਂ ਆਪਣੇ ਹਸਬੈਂਡ ਨੂੰ ਕਿਹਾ ਚਟਣੀ ਜੋਗੀਆਂ ਲਿਆਓ, ਕਹਿੰਦੇ ਨਾ ਬਾਜ਼ਾਰੋਂ ਲਿਆ ਦਿੰਦਾ। ਮੈਂ ਕਿਹਾ ਚੱਲ ਠੀਕ ਆ ਬਾਜ਼ਾਰੋਂ ਲਿਆਓ, ਆਪਾਂ ਨੇ ਤਾਂ ਅੰਬੀਆਂ ਦੀ ਚਟਣੀ ਬਣਾਉਣੀ ਆ, ਬਾਜ਼ਾਰੋਂ ਲਿਆਓ ਜਾ ਕੇ ਤਾਂ ਹੋਰ।
ਤਾਂ ਆਪਾਂ ਨੇ ਉਹ ਬਣਾ ਲਈਆਂ। ਹੁਣ ਦੀ ਇਹਦੇ ਸਕੂਲ ਦੇ ਬੱਚੇ ਖੇਡਦੇ ਆ, ਉਹਨੂੰ ਬੜੇ ਚੰਗੇ ਲੱਗਦੇ ਨੇ। ਇੱਧਰਲੇ ਪਾਸੇ ਦੇਖ ਲਓ, ਬੂਟੇ ਪਏ ਸਾਡੇ, ਗਮਲੇ ਥੱਲੇ ਸਾਡੇ ਇਹ ਗਮਲੇ ਪਏ ਨੇ। ਮੈਂ ਜ਼ੂਮ ਕੀਤਾ ਸੀ ਪਹਿਲਾਂ, ਹੁਣ ਜ਼ੂਮ ਕਰਕੇ ਨਹੀਂ ਦਿਖਾਉਂਗੀ। ਮੇਰੇ ਆਲੇ ਦੁਆਲੇ ਬਹੁਤ ਸੋਹਣੇ ਬੂਟੇ ਨੇ। ਜਿਹੜਾ ਇਹ ਸਾਹਮਣੇ ਦਿਸ ਰਿਹਾ ਨਾ ਤੁਹਾਨੂੰ, ਮੈਂ ਜ਼ੂਮ ਕਰਕੇ ਦਿਖਾਉਣੀ ਹੈ, ਇਹ ਬੂਟਾ ਵਾਲਾ, ਇਹਦਾ ਇਹ ਵਾਲਾ ਨਾਮ ਨਹੀਂ ਮੈਨੂੰ ਇਹਦਾ ਯਾਦ ਕੀ ਹੈ। ਇਹ ਜਿੱਦਾਂ ਸਰਕੰਡੇ ਜਿਹੇ ਦਾ ਹੁੰਦਾ ਨਾ, ਇੱਦਾਂ ਦਾ ਹੈਗਾ, ਪਰ ਇਹ ਕੈਂਸਰ ਨੂੰ ਬਹੁਤ ਵਧੀਆ ਚੀਜ਼ ਹੈ। ਇਹਦੀ ਚਾਹ ਬਣਾ ਕੇ ਪੀਣ ਨਾਲ ਹੁੰਦਾ। ਮੇਰੇ ਘਰ ਵੀ ਲੱਗਿਆ ਸੀ, ਸੁੱਕ ਗਿਆ, ਪਰ ਮੈਂ ਫਿਰ ਕੋਸ਼ਿਸ਼ ਕਰਾਂਗੀ ਇਹਨੂੰ ਹਰਾ ਕਰਨ ਦੀ। ਮਗਰਲੇ ਪਾਸੇ ਹੁਣ ਕੋਈ ਰਹਿੰਦਾ ਨਹੀਂ, ਪਹਿਲਾਂ ਰਹਿੰਦੇ ਸੀ ਤਾਂ ਗਮਲਿਆਂ ਦੀ ਦੁਰਦਸ਼ਾ ਚੰਗੀ ਸੀਗੀ, ਹੁਣ ਤਾਂ ਵਿਚਾਰਿਆਂ ਦੀ ਦੁਰਦਸ਼ਾ ਬੜੀ ਮਾੜੀ ਹੋਈ ਪਈ ਹੈ ਇਹਨਾਂ ਦੀ। ਤਾਂ ਮੈਂ ਅੱਜ ਆਪਣੇ ਹਸਬੈਂਡ ਨੂੰ ਕਹਿ ਰਹੀ ਸੀ ਕਿ ਮਗਰਲੇ ਜਿਹੜੇ ਬੂਟੇ ਸੁੱਕ ਗਏ, ਅੱਛਾ ਨਹੀਂ ਲੱਗ ਰਿਹਾ, ਕੋਈ ਪਾਣੀ ਨਹੀਂ ਪਾ ਰਿਹਾ। ਤਾਂ ਚਲੋ ਜੀ, ਅਗਲੇ ਦੀ ਇੱਛਾ ਹੈ, ਅਗਲੇ ਦੀ ਮਰਜ਼ੀ ਹੈ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹੁਣ ਅੰਦਰ ਜਾ ਕੇ ਪਿੰਡ ਤੋਂ ਵੀ ਕੀ ਕੀ ਸਬਜ਼ੀ ਲਿਆਂਦੀ ਹੈ। ਛੋਟੀ ਛੋਟੀ ਵੀਡੀਓ ਨਹੀਂ ਮੈਂ ਬਣਾਵਾਂਗੀ। ਹੁਣ ਮੈਂ ਸਿੱਖ ਲਈ ਭੈਣਾਂ ਤੋਂ ਕਿ ਵੀਡੀਓ ਲੰਬੀ ਬਣਾ ਲਓ, ਪਰ ਦੇਖਦੀਆਂ ਤਾਂ ਭੈਣਾਂ ਹੁੰਦੀਆਂ ਨਹੀਂ ਲੰਬੀ ਵੀਡੀਓ। ਮੈਂ ਦੇਖਦੀ ਹੁੰਦੀ ਹਾਂ ਕਈ ਭੈਣਾਂ ਨਕਲ ਕਮੈਂਟ ਕਰ ਦਿੰਦੀਆਂ, ਉਹਦੇ ਹੀ ਅੱਠ ਮਿੰਟ ਦੀ ਵੀਡੀਓ ਤਿੰਨ ਮਿੰਟ ਬਾਅਦ ਕਹਿਣਾ ਜੀ ਫੁੱਲ ਵਾਚ। ਦੇਖੋ ਕਿਹੜੇ ਤਰੀਕੇ ਨਾਲ ਫੁੱਲ ਵਾਚ ਕਰਦੀ ਹੈ। ਨਾ ਭੈਣੇ, ਇੱਦਾਂ ਨਾ ਕਰਿਆ ਕਰੋ, ਸਾਰਿਆਂ ਨੂੰ ਲੋੜ ਸਹਿਯੋਗ ਦੀ ਹੈ। ਮੈਂ ਸੱਚੀ ਗੱਲ ਹੁਣ ਕਿਸੇ ਦੀ ਵੀਡੀਓ ਲਾ ਕੇ ਦੂਸਰੇ ਮੋਬਾਈਲ 'ਤੇ ਛੱਡ ਕੇ ਆਈ ਹੈਗੀ, ਚੱਲ ਰਹੀ ਹੈਗੀ। ਹਾਂ, ਆਓ ਤੁਹਾਨੂੰ ਦਿਖਾਉਣੀ ਅੰਦਰ ਜਾ ਕੇ ਕੀ ਕੀ ਸਬਜ਼ੀ ਲਿਆਂਦੀ ਆਪਾਂ ਨੇ। ਹਾਂਜੀ, ਆਪਾਂ ਤੁਹਾਡੇ ਸਾਹਮਣੇ ਹੁਣ ਆਹ ਤੋੜੇ ਸੀ ਹੈ ਨਾ ਤਿੰਨ ਘੀਏ। ਹੁਣ ਇਹ ਤਾਂ ਪੱਟਾਂਗੇ, ਲੱਗਦਾ ਮੈਨੂੰ ਕਿ ਪੱਕੇ ਤਾਂ ਨਹੀਂ ਗੇ, ਅੱਛੇ ਪਏ ਨੇ, ਸੋਹਣੇ ਪਏ, ਵੈਸੇ ਪੱਕ ਜਾਂਦੇ ਆ, ਪਤਾ ਨਹੀਂ ਤਾਂ ਮਿੱਟੀ ਇੱਦਾਂ ਦੀ ਹੈ, ਰੱਬ ਜਾਣਦਾ। ਇਹ ਲਈ ਤੋਰੀਆਂ ਮੈਂ ਆਪਣੇ ਘਰੋਂ, ਘਰੋਂ ਦਾ ਮਤਲਬ ਕਿ ਪਿੰਡੋਂ, ਪਿੰਡਾਂ ਦਾ ਖੇਤ 'ਚ ਲੱਗੀਆਂ ਔਰਗੈਨਿਕ ਸਬਜ਼ੀ। ਇੱਕ ਲੌਕੀ ਫਸਟ ਲੌਕੀ ਨਿਕਲੀ ਜਿਹੜੀ ਕਿ ਫਸਟ ਦਾ ਆਪਾਂ ਹੀ ਉਦਘਾਟਨ ਕੀਤਾ। ਉਹਨਾਂ ਨੇ ਤਾਂ ਹਲੇ ਖਾਧੀ ਵੀ ਨਹੀਂ, ਕਿਉਂਕਿ ਇੱਕ ਦਰਾਣੀ ਬਾਹਰ ਚਲੀ ਗਈ ਹੈ, ਦੂਜੀ ਤਿਆਰੀ ਕਰ ਰਹੀ ਹੈ, ਉਹ ਵੀ ਜਾਣ ਵਾਲੀ ਆ। ਅਤੇ ਰਹਿ ਗਏ ਕੌਣ? ਰਹਿ ਗਏ ਉੱਥੇ ਕਮਲ ਬਾਦਸ਼ਾਹ। ਕਮਲ ਬਾਦਸ਼ਾਹ ਨੇ ਲੈਣੀ ਆ ਫਿਰ ਸਬਜ਼ੀ ਜਦੋਂ ਜਾਊਗੀ ਉੱਥੇ। ਅਤੇ ਬਾਕੀ ਚਲੋ ਜਿਹਦੇ ਕਰਮਾਂ 'ਚ ਭਾਗਾਂ 'ਚ ਖਾ ਹੀ ਲੈਣੀ ਆ। ਅਤੇ ਤੁਸੀਂ ਦੱਸਿਓ ਮੈਨੂੰ ਕਿ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਇਹ ਸਬਜ਼ੀ ਆਪਾਂ ਦੇਖੋ, ਅਸੀਂ ਦੋ ਮੈਂਬਰ, ਦੋ ਮੈਂਬਰਾਂ ਨੂੰ ਜ਼ਿਆਦਾ ਲੋੜ ਨਹੀਂ ਹੁੰਦੀ ਹੈ ਨਾ, ਪਹਿਲਾਂ ਹੀ ਭਰ ਭਰ ਬਣਾ ਲਓ, ਉਹ ਚੰਗੀ ਵੀ ਨਹੀਂ ਲੱਗਦੀ ਗੀ। ਉਨੀ ਕੁ ਬਣਾਓ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਵਾ। ਕਮ ਸੇ ਕਮ ਦੋ ਕੌਲੀਆਂ ਬਣ ਗਈਆਂ ਸਾਡੀ, ਆਰਾਮ ਨਾਲ ਦੋ ਟਾਈਮ ਨਿਕਲ ਜਾਂਦੇ ਨੇ, ਜ਼ਿਆਦਾ ਵੀ ਨਹੀਂ ਹੁੰਦਾ ਕੋਈ ਬਣਾਉਂਦੇ ਆਪਾਂ। ਅਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਾਉਣਾ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਨਿਊ ਆ ਤਾਂ ਜ਼ਰੂਰ ਕਰੋ, ਸਬਸਕ੍ਰਾਈਬ ਕਰੋ। ਪੁਰਾਣੇ ਆ ਤਾਂ ਬੈਲ ਬਟਨ ਜ਼ਰੂਰ ਦਬਾ ਲਿਆ ਕਰੋ, ਵੀਡੀਓ ਵਾਚ ਕਰ ਲਿਆ ਕਰੋ ਭੈਣਾਂ, ਚਾਹੇ ਵੱਡੀ ਵੀਡੀਓ ਚਾਹੇ ਛੋਟੀ ਲਾ ਕੇ ਰੱਖ ਦਿਓ। ਆਪਾਂ ਕਿਹੜਾ ਕਹਿੰਦੇ ਭੈਣਾਂ ਕੋਲੇ ਬਹਿ ਕੇ ਦੇਖੀ ਚੱਲੋ, ਪਰ ਧੋਖਾ ਨਾ ਕਰਿਆ ਕਰੋ ਕਿ ਧੋਖਾ ਚੰਗਾ ਨਹੀਂ ਹੁੰਦਾ। ਉੱਪਰ ਵਾਲਾ ਸਭ ਕੁਛ ਦੇਖਦਾ, ਸਭ ਕੁਛ। ਚਲੋ ਜੀ, ਧੰਨਵਾਦ, ਓਕੇ, ਬਾਏ, ਟਾਟਾ।